Ludhiana ਤੋਂ, ਜਿੱਥੇ ਕਿ ਸ਼ੁੱਕਰਵਾਰ ਨੂੰ ਸਵੇਰੇ ED ਨੇ ਅਚਾਨਕ ਦਸਤਕ ਦਿੱਤੀ। ED ਦੀ ਟੀਮ ਨੇ ਸ਼ਹਿਰ ਦੇ ਮਸ਼ਹੂਰ ਕਲੋਨਾਈਜ਼ਰ ਅਤੇ ਕਾਰੋਬਾਰੀ ਵਿਕਾਸ ਪਾਸੀ ਦੇ ਸਾਰੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ। ED ਨੇ ਸ਼ਹਿਰ ਦੀਆਂ ਸਾਰੀਆਂ ਥਾਵਾਂ ਤੇ ਛਾਪੇਮਾਰੀ ਕਰਕੇ ਅੰਦਰ ਬੈਠੇ ਲੋਕਾਂ ਤੋਂ ਪੁੱਛਗਿੱਛ ਸ਼ੁਰੂ ਕੀਤੀ, ਜਿਸ ਦੇ ਵਿੱਚ ED ਕਾਰੋਬਾਰੀ ਵਿਕਾਸ ਪਾਸੀ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸੋ ਦੱਸਣਯੋਗ ਹੈ ਕਿ ਰਿਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ ਵਿਕਾਸ ਪਾਸੀ ਕਿਸੇ ਸਮੇਂ Pearl Group ਦੇ ਸਵ Nirmal Singh Bhangu ਦੇ ਨਾਲ ਵੀ ਕਾਰੋਬਾਰ ਦੇ ਵਿੱਚ ਕਾਫੀ ਸਮਾਂ ਜੁੜੇ ਰਹੇ। ਦੱਸਣਯੋਗ ਹੈ ਕਿ ਕਾਰੋਬਾਰੀ ਅਤੇ ਕਲੋਨਾਈਜ਼ਰ ਵਿਕਾਸ ਪਾਸੀ ਦੀ ਐਪਲ ਹਾਈਟਸ ਨਾਮ ਦੀ ਆਪਣੀ Company ਹੈ। ਵਿਕਾਸ ਪਾਸੀ ਸ਼ਹਿਰ ਦਾ ਇੱਕ ਮਸ਼ਹੂਰ ਕਲੋਨਾਈਜ਼ਰ ਹੈ ਤੇ ਰੀਅਲ ਅਸਟੇਟ ਦੇ ਵਿੱਚ ਇੱਕ ਵੱਡਾ ਚਿਹਰਾ ਹੈ। ਵਿਕਾਸ ਪਾਸੀ ਦਾ Ludhiana ਦੇ ਫਿਰੋਜ਼ਪੁਰ ਰੋਡ ਤੇ ਵੀ ਦਫ਼ਤਰ ਹੈ। ਸੋ ED ਨੇ ਸਵੇਰੇ ਉਸ ਦੇ ਸਾਰੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ। ਛਾਪੇਮਾਰੀ ਦੇ ਮੁੱਖ ਕਾਰਨਾਂ ਦਾ ਅਜੇ ਤੱਕ ਖੁਲਾਸਾ ਨਹੀਂ ਹੋਇਆ, ਪਰ ਕਿਹਾ ਜਾ ਰਿਹਾ ਹੈ ਕਿ ਉਹ ਰੀਅਲ ਅਸਟੇਟ ਦੇ ਨਾਲ ਸੰਬੰਧਿਤ ਕੋਈ ਵੱਡੀ ਜ਼ਮੀਨ ਦੇ ਮਾਮਲੇ ਦੇ ਵਿੱਚ ਕਾਫੀ ਨੂੰ ਲੈ ਕੇ ਕਾਫੀ ਸਮੇਂ ਤੋਂ ED ਉਸਦੇ ED ਦੇ ਨਿਸ਼ਾਨੇ ਤੇ ਸੀ। ਸੋ ED ਦੀ ਛਾਪੇਮਾਰੀ ਤੋਂ ਬਾਅਦ Ludhiana ਦੇ ਰੀਅਲ ਅਸਟੇਟ ਨਾਲ ਜੁੜੇ ਬਹੁਤ ਸਾਰੇ ਕਾਰੋਬਾਰੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਕਈ ਰੀਅਲ ਅਸਟੇਟ ਕਾਰੋਬਾਰੀ ਅਤੇ ਵੱਡੇ ਕਾਰੋਬਾਰੀ ਸ਼ਹਿਰ ਤੋਂ ਬਾਹਰ ਚਲੇ ਗਏ ਨੇ। ਸੋ ਪੰਜਾਬ ਦੇ ਵਿੱਚ ਕਈ ਥਾਵਾਂ ਤੇ ED ਦੀ ਛਾਪੇਮਾਰੀ ਹੋਈ ਹੈ, ਜਿੱਥੇ ਕਿ ਵਿਕਾਸ ਪਾਸੀ ਜਿਹੜੇ ਕਿ ED ਦੇ ਸ਼ਿਕੰਜੇ ਤੇ ਨੇ ਇਸ ਵੇਲੇ। ਸੋ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਵਧੇਰੇ ਜਾਣਕਾਰੀ ਦੇ ਲਈ। ਸੋ ਕਮਲ, ਕਲੋਨਾਈਜ਼ਰ ਅਤੇ ਕਾਰੋਬਾਰੀ ਵਿਕਾਸ ਪਾਸੀ ਦੇ ਟਿਕਾਣਿਆਂ ਤੇ ਰੇਡ ਹੋਈ ਹੈ, ਵੱਡੀ ਕਾਰਵਾਈ ਕੀਤੀ ਹੈ ED ਦੇ ਵੱਲੋਂ। ਜੀ, ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਬਿਲਕੁਲ ਪਰਮ, ਦੱਸ ਦਈਏ ਕਿ ਇਹ ਛਾਪੇਮਾਰੀ ਜਿਹੜੀ ਹੈਗੀ ਹੈ ਲਗਾਤਾਰ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਚੱਲ ਰਹੀ ਹੈਗੀ ਹੈ, ਲੇਕਿਨ Ludhiana ਦੇ ਵਿੱਚ ਤਿੰਨ ਜਗ੍ਹਾ ਤੇ ਇਹ ਛਾਪੇਮਾਰੀ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈਗੀ ਹੈ।
ਜੀ
ਔਰ ਮੁੱਖ ਜਿਹੜੀ ਹੈਗੀ ਹੈ ਇੱਕ ਰੀਅਲ ਸਟੇਟ ਕਾਰੋਬਾਰੀ ਨੇ ਵਿਕਾਸ ਪਾਸੀ, ਉਹਨਾਂ ਦੇ ਠਿਕਾਣਿਆਂ ਦੇ ਉੱਤੇ ਇਹ ਰੇਡ ਜਿਹੜੀ ਹੈ ਲਗਾਤਾਰ ਚੱਲ ਰਹੀ ਹੈਗੀ ਹੈ। ਇਹ ਰੇਡ ਜਿਹੜੀ ED ਵੱਲੋਂ ਕੀਤੀ ਗਈ ਹੈ ਸਵੇਰੇ ਛੇ ਵਜੇ ਦੇ ਕਰੀਬ ਇਹ ਸ਼ੁਰੂ ਕੀਤੀ ਗਈ ਸੀ, ਜੋ ਹਾਲੇ ਤੱਕ ਲਗਾਤਾਰ ਜਾਰੀ ਹੈਗੀ ਹੈ, ਕਿਉਂਕਿ ਪਰਿਵਾਰਿਕ ਮੈਂਬਰਾਂ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜੇ ਸੰਬੰਧਿਤ ਕਾਰੋਬਾਰੀ ਨੇ ਉਹਨਾਂ ਤੋਂ ਵੀ ਪੁੱਛਗਿੱਛ ਲਗਾਤਾਰ ਜਿਹੜੀ ਹੈਗੀ ਹੈ ਜਾਰੀ ਹੈ। ਦੱਸਦੀ ਹੈ ਕਿ ਫਿਲਹਾਲ ਜੋ ਸੂਤਰ ਦੱਸ ਰਹੇ ਨੇ ਪਰਮ ਕਿ ਇਹ ਜਿਹੜੀ ਇਹ ਰੇਡ ਹੈਗੀ ਹੈ ਇਹ ਪਰਲ ਚਿੱਟ ਫੰਡ ਘੋਟਾਲੇ ਦੇ ਨਾਲ ਜੁੜੀ ਹੋਈ ਦੱਸੀ ਜਾ ਰਹੀ ਹੈ।
ਜੀ
ਹਾਲਾਂਕਿ ED ਵੱਲੋਂ ਅਧਿਕਾਰਿਕ ਤੌਰ ਤੇ ਇਹਦੀ ਪੁਸ਼ਟੀ ਨਹੀਂ ਕੀਤੀ ਗਈ, ਲੇਕਿਨ ਕਿਸੇ ਟਾਈਮ ਦੇ ਵਿੱਚ ਵਿਕਾਸ ਪਾਸੀ ਜਿਹੜੇ ਨੇ ਉਹ Pearl Group ਨਾਲ ਜੁੜੇ ਹੋਏ ਸੀਗੇ, ਉਹਨਾਂ ਦੇ ਨਾਲ ਵਪਾਰ ਜਿਹੜਾ ਕਰਦੇ ਸੀਗੇ, ਤਾਂ ਇਸ ਕਰਕੇ ਵੀ ਇਹਨਾਂ ਦਾ ਨਾਮ ਜਿਹੜਾ ਜੋੜਿਆ ਜਾ ਰਿਹਾ। ਹਾਲਾਂਕਿ ਸ਼ਾਮ ਪੰਜ ਵਜੇ ਤੱਕ ED ਕਲੀਅਰ ਕਰ ਦੇਗੀ ਕਿ ਕੀ ਜਿਹੜਾ ਹੈਗਾ ਜਾਂਚ ਪੜਤਾਲ ਚੋਂ ਨਿਕਲ ਕੇ ਸਾਹਮਣੇ ਆਇਆ ਔਰ ਕੀ ਕੁਝ ਹੱਥ ਲੱਗਿਆ ਹੈਗਾ, ਲੇਕਿਨ ਦੱਸ ਦਈਏ ਅਹਿਮ ਜਿਹੜੇ ਕਾਗਜ਼ਾਤ ਨੇ ਉਹ ਜ਼ਰੂਰ ਜ਼ਬਤ ਕੀਤੇ ਗਏ ਨੇ।
ਜੀ
ਔਰ ਇਹਨਾਂ ਦੀ ਇੱਕ real estate company Apple Heights ਦੇ ਨਾਮ ਤੇ ਹੈਗੀ ਆ, ਉਸ ਦੇ ਦਫ਼ਤਰ 'ਚ ਰੇਡ ਕਰਨ ਤੋਂ ਬਾਅਦ ਉੱਥੇ ਜਿੰਨੇ ਵੀ ਕਰਮਚਾਰੀ ਸੀਗੇ ਉਹਨਾਂ ਦੇ ਮੋਬਾਈਲ ਡਾਟਾ, ਲੈਪਟਾਪ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੈੱਕ ਕੀਤੀਆਂ ਗਈਆਂ ਨੇ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਿਹੜੇ ਕਿ ਰੇਡ ਕੀਤੀ ਜਾ ਰਹੀ ਹੈ, ਤੇ ਹੋਰ ਵੀ ਜਿਹੜੇ ਕਿ ਕਾਰੋਬਾਰੀ ਨੇ, ਜਿਹੜੇ ਕਿ ਰੀਅਲ ਐਸਟੇਟ ਦੇ ਕਾਰੋਬਾਰੀ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਕਿ ਮਾਹੌਲ ਫੈਲਿਆ ਹੋਇਆ ਦਹਿਸ਼ਤ ਦਾ ਮਾਹੌਲ, ਤੋਂ ਉਹ ਵੀ ਹੁਣ ਘਰੋਂ ਦੀ ਮਤਲਬ ਬਾਹਰ ਨਿਕਲ ਗਏ ਨੇ। ਸੋ ਇਸ ਤਰ੍ਹਾਂ ਦਾ ਵੀ ਮਾਹੌਲ ਹੈ ਉੱਥੇ।
ਜੀ ਬਿਲਕੁਲ ਬਿਲਕੁਲ ਪਰਮ, ਇਹ ਜਿਹੜੀ ਖਲਬਲੀ ਹੈਗੀ ਹੈ ਪੂਰੇ Ludhiana ਦੇ ਵਿੱਚ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈਗੀ, ਕਿਉਂਕਿ Ludhiana ਦੇ ਵਿੱਚ ਬਹੁਤ ਬੜੇ ਬੜੇ ਚਿਹਰੇ ਨੇ ਜੋ ਰੀਅਲ ਸਟੇਟ ਕਾਰੋਬਾਰ ਨਾਲ ਜੁੜੇ ਹੋਏ ਨੇ।
ਜੀ
ਹਾਲਾਂਕਿ ਇੱਥੇ ਉਹਨਾਂ ਦਾ ਨਾਮ ਲੈਣਾ ਜਿਹੜਾ ਉਹ ਜਾਇਜ਼ ਨਹੀਂ ਹੈ, ਲੇਕਿਨ ਇੰਨਾ ਜ਼ਰੂਰ ਹੈ, ਇਹ ਅਸੀਂ ਕਨਫਰਮ ਕਰ ਸਕਦੇ ਹਾਂ ਕਿ ਕੁਝ ਦੋ ਤਿੰਨ ਚਿਹਰੇ ਇਦਾਂ ਦੇ ਨੇ ਜੋ ਫਿਲਹਾਲ ਜਿਹੜੇ ਨੇ ਕਿਤੇ ਨਾ ਕਿਤੇ ਸ਼ੈਲਟਰ ਉਹਨਾਂ ਨੇ ਜ਼ਰੂਰ ਲਿਆ ਹੈਗਾ ਔਰ ਸ਼ਹਿਰ ਤੋਂ ਬਾਹਰ ਚਲੇ ਗਏ ਨੇ।
ਜੀ ਜੀ ਬਿਲਕੁਲ ਜੀ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।